ਥੋੜ੍ਹੇ ਦਿਨ ਰਹਿ ਗਏ 31 ਮਾਰਚ ਨੂੰ ਬਈ, ਟੈਨਸ਼ਨ ਵੱਖਰੀ ਸਿਰਾਂ ਤੇ ਆਣ ਪਈ। ਹਾਏ ਥੋੜ੍ਹੇ ਦਿਨ ਰਹਿ ਗਏ 31 ਮਾਰਚ ਨੂੰ ਬਈ, ਟੈਨਸ਼ਨ ਵੱਖਰੀ ਸਿਰਾਂ ਤੇ ਆਣ ਪਈ। ਬੇਬੀ ਬੇਬੀ ਸੋਨਾ ਸੋਨਾ ਕਹਿਣ ਵਾਲੀਆਂ ਦੇ, ਬੇਬੀ ਬੇਬੀ ਸੋਨਾ ਸੋਨਾ ਕਹਿਣ ਵਾਲੀਆਂ ਦੇ ਮੰਥਲੀ ਰਿਚਾਰਜਾਂ ਨੇ ਘਰ ਪੁੱਟਣੇ। ਉਹ ਠੇਕੇ ਟੁੱਟਣੇ ਸ਼ਰਾਬੀਆਂ ਲਈ, ਆਸ਼ਕਾਂ ਦੇ jio ਵਾਲੇ sim ਟੁੱਟਣੇ ਵੀ ਠੇਕੇ ਟੁੱਟਣੇ ਸ਼ਰਾਬੀਆਂ ਲਈ, ਆਸ਼ਕਾਂ ਦੇ jio ਵਾਲੇ sim ਟੁੱਟਣੇ ਹੋ। ਓਏ ਦਾਰੂ ਵਾਲੀ ਪੇਟੀ ਤਾਂ ਲਿਆਉਣੀ ਪੈਣੀ ਐ, jio ਦਿਆਂ ਦੁੱਖਾਂ ਵਿੱਚ ਲਾਉਣੀ ਪੈਣੀ ਐ। ਹਾਏ ਦਾਰੂ ਵਾਲੀ ਪੇਟੀ ਤਾਂ ਲਿਆਉਣੀ ਪੈਣੀ ਐ, jio ਦਿਆਂ ਦੁੱਖਾਂ ਵਿੱਚ ਲਾਉਣੀ ਪੈਣੀ ਐ। ਓ ਜਾ ਵੇ ਅੰਬਾਨੀਆਂ ਤੂੰ ਸਾਥ ਛੱਡਤਾ, ਆਸ਼ਕੀ ਤਾਂ ਅੱਗੇ ਵੀ ਚਲਾਉਣੀ ਪੈਣੀ ਐ। ਬਜਟ ਵਿਗੜ ਜਾਣਾ ਫੇਰ ਤੋਂ ਮਿਜ਼ਾਜਾ, ਬਜਟ ਵਿਗੜ ਜਾਣਾ ਫੇਰ ਤੋਂ ਮਿਜ਼ਾਜਾ, ਬੜੇ ਆਸ਼ਕਾਂ ਨੇ ਹਥਿਆਰ ਸੁੱਟਣੇ। ਉਹ ਠੇਕੇ ਟੁੱਟਣੇ ਸ਼ਰਾਬੀਆਂ ਲਈ, ਆਸ਼ਕਾਂ ਦੇ jio ਵਾਲੇ sim ਟੁੱਟਣੇ ਵੀ ਠੇਕੇ ਟੁੱਟਣੇ ਸ਼ਰਾਬੀਆਂ ਲਈ, ਆਸ਼ਕਾਂ ਦੇ jio ਵਾਲੇ sim ਟੁੱਟਣੇ ਹੋ।